ਹਲਕਾ ਰਾਜਾਸਾਂਸੀ ਇੰਚਾਰਜ Sonia Maan ਦੀ ਗੱਲ ਕਰਾਂਗੇ, ਜਿਸ ਨੂੰ ਗੋਲੀ ਨਾਲ ਮਾਰਨ ਦੀ ਧਮਕੀ ਮਿਲੀ ਸੀ। ਤਾਂ ਇਸ ਨੂੰ ਲੈ ਕੇ ਹੀ ਹੁਣ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਨੇ Sonia Maan ਨੂੰ ਸੋਸ਼ਲ ਮੀਡੀਆ ਤੇ ਇਹ ਧਮਕੀ ਦਿੱਤੀ ਸੀ। ਦੱਸਦੇ ਕਿ ਗੋਪੀ ਨਾਮ ਦੇ ਇੱਕ ਨੌਜਵਾਨ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ, ਜੋ ਕਿ ਬੀਏ ਫਸਟ ਈਅਰ ਦਾ ਵਿਦਿਆਰਥੀ ਦੱਸਿਆ ਜਾ ਰਿਹਾ ਹੈ। ਇਸ ਦੇ ਵੱਲੋਂ ਹੀ ਸੋਸ਼ਲ ਮੀਡੀਆ ਤੇ Sonia Maan ਨੂੰ ਗੋਲੀਆਂ ਦੇ ਨਾਲ ਮਾਰਨ ਦੀ ਧਮਕੀ ਦਿੱਤੀ ਗਈ ਸੀ, ਜਿਸ ਤੇ ਕਾਰਵਾਈ ਕਰਦਿਆਂ ਹੋਇਆਂ ਹੁਣ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਇੱਕ ਗੋਪੀ ਨਾਮ ਦੇ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ। ਪਿੰਡੀ ਸੈਦਾ ਦਾ ਦੱਸਿਆ ਜਾ ਰਿਹਾ ਹੈ ਇਹ ਗੋਪੀ। ਤੇ ਦੱਸ ਦਈਏ ਕਿ ਇਸ ਗੋਪੀ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੀਆਂ ਵੱਖ-ਵੱਖ ਨਾਮ ਦੇ ਉੱਤੇ ਫੇਕ ਆਈਡੀਜ਼ ਬਣਾਈਆਂ ਗਈਆਂ ਸੀ। ਪੁਲਿਸ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਇਸ ਆਈਡੀਜ਼ ਦੇ ਦੁਆਰਾ ਹੀ ਗੋਪੀ ਦੇ ਵੱਲੋਂ Sonia Maan ਨੂੰ ਗੋਲੀਆਂ ਨਾਲ ਮਾਰਨ ਦੀ ਧਮਕੀ ਦਿੱਤੀ ਗਈ ਹੈ। ਦੱਸ ਦਈਏ ਕਿ ਅਗਰ ਇਸ ਗੋਪੀ ਦੀ ਗੱਲ ਕੀਤੀ ਜਾਵੇ ਤਾਂ ਇੱਕ ਵਿਦਿਆਰਥੀ ਹੈ, ਫਸਟ ਈਅਰ ਦਾ ਸਟੂਡੈਂਟ ਹੈ ਗੋਪੀ, ਜਿਸ ਤੋਂ ਬਾਅਦ ਇਸ ਦੀ ਅਗਰ ਜਾਂਚ ਕੀਤੀ ਗਈ, ਇਸ ਵਿੱਚ ਇਹੀ ਪਤਾ ਚੱਲਿਆ ਹੈ ਕਿ ਇਸ ਨੇ ਪੰਜ ਤੋਂ ਛੇ ਜੋ ਹੈ ਫੇਕ ਆਈਡੀਜ਼ ਬਣਾਈਆਂ ਹੋਈਆਂ ਸੀ ਕੁੜੀਆਂ ਦੇ ਨਾਮ ਤੋਂ, ਜਿਸ ਤੋਂ ਲਗਾਤਾਰ ਇਹ ਕੀ ਕੁਝ ਕਰਦਾ ਸੀ ਇਹ ਤਾਂ ਹੁਣ ਅਗਲੀ ਜਾਂਚ ਤੋਂ ਪਤਾ ਲੱਗੇਗਾ, ਲੇਕਿਨ ਸ਼ੁਰੂਆਤੀ ਜਾਂਚ ਦੇ ਵਿੱਚ ਇਹੀ ਪਤਾ ਲੱਗਾ ਹੈ ਕਿ ਇਹ ਉਹੀ ਗੋਪੀ ਹੈ ਜਿਸ ਨੇ Sonia Maan ਨੂੰ ਗੋਲੀਆਂ ਨਾਲ ਮਾਰਨ ਦੀ ਧਮਕੀ ਦਿੱਤੀ ਹੈ। ਤਾਂ ਪੁਲਿਸ ਨੇ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਵੱਲੋਂ ਇੱਕ ਵੱਡਾ ਐਕਸ਼ਨ ਲੈਂਦਿਆਂ ਹੋਇਆਂ ਜਲਦ ਤੋਂ ਜਲਦ ਜੋ ਇਸ ਗੋਲੀਆਂ ਮਾਰਨ ਦੀ ਧਮਕੀ ਦਿੱਤੀ ਗਈ Sonia Maan ਨੂੰ, ਉਸ ਦੇ ਵਿੱਚ ਇਸ ਗੋਪੀ ਨਾਮ ਦੇ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ। ਤੇ ਇਸ ਦੇ ਨਾਲ ਹੀ ਹੁਣ ਪੁਲਿਸ ਦੇ ਵੱਲੋਂ ਦੱਸਿਆ ਗਿਆ ਕਿ ਇਸ ਮਾਮਲੇ ਦੇ ਵਿੱਚ ਹੋਰ ਵੀ ਗ੍ਰਿਫਤਾਰੀਆਂ ਹੋ ਸਕਦੀਆਂ ਨੇ, ਕਿਉਂਕਿ ਜੇਕਰ ਦੇਖਿਆ ਜਾਵੇ ਤਾਂ ਹੋਰ ਵੀ ਜੋ ਗੋਪੀ ਦੇ ਨਾਲ ਨੌਜਵਾਨ ਨੇ ਜਾਂ ਫਿਰ ਕੋਈ ਹੋਰ ਵਿਅਕਤੀ ਹੈ ਉਹ ਸ਼ਾਮਿਲ ਹੋ ਸਕਦਾ ਹੈ। ਤਾਂ ਫਿਲਹਾਲ ਇੱਕ ਵਿਅਕਤੀ ਨੂੰ, ਇੱਕ ਨੌਜਵਾਨ ਨੂੰ, ਗੋਪੀ ਜੋ ਕਿ ਕਾਫੀ ਛੋਟੀ ਉਮਰ ਦਾ ਹੈ, ਫਸਟ ਈਅਰ ਦਾ ਵਿਦਿਆਰਥੀ ਦੱਸਿਆ ਜਾ ਰਿਹਾ ਹੈ, ਇਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸਨੇ ਹੀ Sonia Maan ਨੂੰ ਸੋਸ਼ਲ ਮੀਡੀਆ ਦੇ ਜ਼ਰੀਏ ਗੋਲੀਆਂ ਨਾਲ ਮਾਰਨ ਦੀ ਧਮਕੀ ਦਿੱਤੀ ਸੀ। ਤਾਂ ਇਸ ਦੇ ਨਾਲ ਹੀ ਕਿਹਾ ਗਿਆ ਕਿ ਜੋ ਇਸਨੇ ਫੇਕ ਆਈਡੀਜ਼ ਬਣਾਈਆਂ ਸੀ ਉਸ ਤੇ ਇਸਨੇ ਕਾਫੀ ਸਾਰੀਆਂ ਪਿਸਤੌਲਾਂ ਦੀਆਂ ਫੋਟੋਜ਼ ਜੋ ਨੇ ਉਹ ਵੀ ਅਪਲੋਡ ਕੀਤੀਆਂ ਗਈਆਂ ਨੇ। ਕਿਸ ਤਰ੍ਹਾਂ ਇਸ ਕੋਲ ਇਹ ਪਿਸਟਲਸ ਆਏ ਨੇ ਜਾਂ ਹੈਗੇ ਨੇ ਜਾਂ ਕਿੱਥੋਂ ਇਹਨੇ ਅਪਲੋਡ ਕਰਕੇ ਇਹ ਫੋਟੋਆਂ ਜੋ ਨੇ ਆਪਣੀ ਆਈਡੀਜ਼ ਤੇ ਬਣਾਈਆਂ ਪਾਈਆਂ ਹੋਈਆਂ ਨੇ, ਫੇਕ ਆਈਡੀਜ਼ ਜੋ ਬਣਾਈਆਂ ਹੋਈਆਂ ਨੇ ਵੱਖ-ਵੱਖ ਨਾਮਾਂ ਤੋਂ, ਇਸ ਦੀ ਸਾਰੀ ਜਾਂਚ ਪੜਤਾਲ ਫਿਲਹਾਲ ਪੁਲਿਸ ਕਰ ਰਹੀ ਹੈ। ਤਾਂ ਇਸ ਮਾਮਲੇ ਦੇ ਵਿੱਚ ਯਾਨੀ ਕਿ ਹਲਕਾ ਰਾਜਾ ਸਾਂਸੀ ਦੇ ਇੰਚਾਰਜ Sonia Maan, ਜਿਸ ਨੂੰ ਗੋਲੀਆਂ ਨਾਲ ਮਾਰਨ ਦੀ ਧਮਕੀ ਦਿੱਤੀ ਗਈ ਸੀ ਆਪ ਆਗੂ ਨੇ, ਉਹਨਾਂ ਤੇ ਇਸ ਮਾਮਲੇ ਦੇ ਵਿੱਚ ਹੀ ਹੁਣ ਗੋਪੀ ਨਾਮ ਦੇ ਨੌਜਵਾਨ ਨੂੰ, ਜੋ ਕਿ ਭਿੰਡੀ ਸੈਦਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਬੀਏ ਫਸਟ ਈਅਰ ਦਾ ਸਟੂਡੈਂਟ ਹੈ, ਉਸ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ।
ਇਹ ਜੀ ਆਮ ਆਦਮੀ ਪਾਰਟੀ ਦੇ ਹਲਕਾ ਰਾਜਾਸਾਂਸੀ ਤੋਂ ਇੰਚਾਰਜ ਮੈਡਮ Sonia Maan ਨੂੰ ਸੋਸ਼ਲ ਮੀਡੀਆ ਰਾਹੀਂ ਕਿ- ਕਿਸੇ ਵੱਲ ਅਨਨੋਨ ਬੰਦੇ ਵੱਲੋਂ ਗੋਲੀਆਂ ਮਾਰ ਕੇ ਜਾਨੋਂ ਮਾਰਨ ਦੀ ਧਮਕੀਆਂ ਦਿੱਤੀਆਂ ਗਈਆਂ ਸੀ। ਉਸ ਸਬੰਧ ਦੇ ਵਿੱਚ ਸੋਸ਼ਲ ਮੀਡੀਆ ਹੈਂਡਲਰ ਉਹਨਾਂ ਦੇ ਵੱਲੋਂ ਇੱਕ ਦਰਖਾਸਤ ਦਿੱਤੀ ਗਈ ਸੀ, ਜਿਸ ਸੰਬੰਧੀ ਮਾਨਯੋਗ ਐਸਐਸਪੀ ਸ਼੍ਰੀ ਸੁਹੇਲ ਮੀਰ ਜੀ ਆਈਪੀਐਸ ਅੰਮ੍ਰਿਤਸਰ ਦਿਹਾਤੀ, ਉਹਨਾਂ ਵੱਲੋਂ ਤੁਰੰਤ ਐਫ ਆਈ ਆਰ ਦਰਜ ਕੀ- ਕਰਨ ਦਾ ਹੁਕਮ ਹੋਇਆ, ਜਿਸ ਤੇ ਐਫ ਆਈ ਆਰ ਨੰਬਰ ਅੱਠ under section I T Act ਛਿਆਹਠ ਸੀ, ਛਿਆਹਠ ਡੀ ਔਰ ਤਿੰਨ ਸੌ ਇਕਵੰਜਾ ਦੋ ਔਰ ਤਿੰਨ ਸੌ ਅਠਾਰਾਂ ਚਾਰ ਬੀ ਐਨ ਐਸ ਤਹਿਤ ਕੇਸ ਰਜਿਸਟਰ ਕੀਤਾ ਗਿਆ ਔਰ ਤੁਰੰਤ ਇਸ ਕੇਸ ਦੀ ਤਫਤੀਸ਼ ਅਲੱਗ-ਅਲੱਗ ਯੂਨਿਟਾਂ ਰਾਹੀਂ ਟੀਮਾਂ ਬਣਾ ਕੇ ਸ਼ੁਰੂ ਕਰ ਦਿੱਤੀ ਗਈ, ਜਿਸ ਦੀ ਇਸ ਪੂਰੀ ਟੀਮ ਨੂੰ ਹੈੱਡ ਕਰ ਰਹੇ ਸੀਗੇ ਮਾਨਯੋਗ ਸ਼੍ਰੀ ਅਦਿੱਤਿਆ ਵਾਰੀਅਰ ਐਸਪੀਡੀ। ਉਹਨਾਂ ਦੀ ਰਹਿਨੁਮਾਈ ਹੇਠ ਅਲੱਗ-ਅਲੱਗ ਟੀਮਾਂ ਨੇ ਟੈਕਨੀਕਲ ਔਰ ਹਿਊਮਨ ਇੰਟੈਲੀਜੈਂਸ ਰਾਹੀਂ ਇਸ ਕੇਸ ਨੂੰ ਟਰੇਸ ਕਰਦਿਆਂ ਹੋਇਆਂ ਇੱਕ ਗੋਪੀ ਨਾਮ ਦਾ ਵਿਅਕਤੀ, ਜੋ ਕਿ ਅਲੱਗ-ਅਲੱਗ ਆਈਡੀਆਂ, ਪੰਜ ਸੱਤ ਆਈਡੀਆਂ ਅਲੱਗ-ਅਲੱਗ ਬਣਾ ਕੇ ਉਹ ਧਮਕੀਆਂ ਦੇ ਰਿਹਾ ਸੀ, ਉਹਨੂੰ ਆਇਡੈਂਟੀਫਾਈ ਕਰਕੇ ਇਸ ਕੇਸ ਵਿੱਚ ਨਾਮਜ਼ਦ ਕੀਤਾ ਔਰ ਉਹਦੀ ਤੁਰੰਤ ਗ੍ਰਿਫਤਾਰੀ ਕੀਤੀ ਗਈ।
ਸਰ, ਕਾਰਨ ਕੀ ਹੈ, ਕਿਉਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਜੀ ਇਹਦੇ ਵੱਲੋਂ?
ਇਹਦੇ ਕਾਰਨ ਇਹਦੇ ਵਿੱਚ ਇਹਦਾ ਜਿਹੜਾ ਪਿਛੋਕੜ ਸੀਗਾ, ਇਹ ਰ- ਥਾਣਾ ਭਿੰਡੀ ਸੈਦਾਂ ਦੇ ਵਿੱਚ ਇਹਦਾ ਪਿੰਡ ਪੈਂਦਾ ਭਿੰਡੀ ਸੈਦਾਂ, ਉੱਥੋਂ ਦਾ ਇਹ। ਉਹ ਸਾਰੇ ਕਾਰਨਾਂ ਨੂੰ ਹਾਲੇ ਗਹਿਰਾਈ ਨਾਲ ਤਫਤੀਸ਼ ਕਰਕੇ ਔਰ ਹਰੇਕ ਪੱਖ ਤੋਂ, ਹਰੇਕ ਐਂਗਲ ਤੋਂ ਇਸ ਬਾਰੇ ਇਨਵੈਸਟੀਗੇਸ਼ਨ ਜਾਰੀ ਹੈ ਜੀ।
ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਲੜਾਈ ਦਾ ਇੱਕ ਹਿੱਸਾ ਬਣ ਗਿਆ ਹੈ ਜਾਂ ਉਹਦਾ ਹਿੱਸਾ ਹੀ ਹੈ?
ਉਹ ਤਫਤੀਸ਼ ਦਾ ਮੈਟਰ ਹੈ ਜੀ। ਉਹ ਹਲੇ ਹਾਲੇ ਤੇ ਅਰੈਸਟ ਕੀਤੀ ਗਈ ਹੈ, ਜਿਸ ਕਰਕੇ ਅੱਜ ਅਰੈਸਟ ਤੋਂ ਬਾਅਦ ਬਾਕੀ ਤਫਤੀਸ਼ ਦੇ ਵਿੱਚ ਜਿੱਦਾਂ ਜਿੱਦਾਂ ਤੱਥ ਆਉਣਗੇ, ਉਹ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ।
ਇਕੱਲਾ ਹੀ ਸੀ, ਨਾਲ ਕੋਈ ਹੋਰ ਵੀ ਗਈ ਇਹਦੇ?
ਇਹ ਸਾਰੀਆਂ ਚੀਜ਼ਾਂ ਤਫਤੀਸ਼ ਦੇ ਵਿੱਚ ਆਉਣਗੀਆਂ ਜੀ। ਹਾਲੇ ਫਿਲਹਾਲ ਇਹਦੀ ਇੱਕ ਦੀ ਗ੍ਰਿਫਤਾਰੀ ਕੀਤੀ ਗਈ ਹੈ ਜੀ।
ਕਿਸ ਨਾਂ ਦੇ ਉੱਤੇ ਇਹਨੇ ਆਈਡੀ ਬਣਾਈ, ਜਿਸ ਨਾਂ ਦੇ ਉੱਤੇ ਇਸਨੇ ਮੈਸੇਜ?
ਇਹਨੇ ਅਲੱਗ-ਅਲੱਗ ਪੰਜ ਛੇ ਆਈਡੀਆਂ ਅਲੱਗ-ਅਲੱਗ ਬਣਾਈਆਂ ਜੀ, ਅਲੱਗ-ਅਲੱਗ ਨਾਵਾਂ ਦੀਆਂ।
ਮਨਸ਼ਾ ਕੀ ਲੱਗਦੀ ਹੈ?
ਮਨਸ਼ਾ ਇਹਦੇ ਵਿੱਚ ਹਾਲੇ ਤੱਕ ਜੋ ਸਾਹਮਣੇ ਆਇਆ ਵਾ, ਇਹ ਬੀਏ ਫਸਟ ਈਅਰ ਦੇ ਵਿੱਚ ਪੜ੍ਹਦਾ ਵਾ। ਪ੍ਰਵੋਕ ਹੋ ਕੇ ਜੋ ਮੁੱਢਲੀ ਤਫਤੀਸ਼ ਦੇ ਵਿੱਚ ਇਹਨੇ ਤੈਸ਼ ਦੇ ਵਿੱਚ ਆ ਕੇ ਦਿੱਤਾ। ਬਾਕੀ ਜਿਹੜਾ ਵਾ ਇਹਦੇ ਹਰ ਐਂਗਲ ਤੋਂ, ਕਿਉਂਕਿ ਇਹ ਮਾਮਲਾ ਥੋੜ੍ਹਾ ਸੀਰੀਅਸ ਆ, ਇਹਦਾ ਹਰੇਕ ਐਂਗਲ ਹਾਲੇ ਘੋਖਣਾ ਜ਼ਰੂਰੀ ਹੈ ਜੀ।
ਉਮਰ ਕਿੰਨੀ ਜਾਂ ਉਮਰ ਦੀ ਕਰਦਾ ਕੀ ਹੈ?
ਉਮਰ ਇਹਦੀ ਬੀਏ ਫਸਟ ਈਅਰ ਦੇ ਵਿੱਚ ਪੜ੍ਹਦਾ ਜੀ ਹਾਲੇ।
ਤੇ ਕੁੜੀ ਦੇ ਨਾਮ ਤੇ ਆਈਡੀ ਬਣਾਈ ਗਈ ਹੈ ਇਹਦੇ ਵੱਲੋਂ?
ਇਹ ਤਾਂ ਕੁੜੀ ਨਾਂ ਦੇ ਬਣਾਈਆਂ ਗਈਆਂ ਵਾ, ਮੁੰਡਿਆਂ ਦੇ ਨਾਂ ਤੋਂ ਵੀ ਬਣਾਈਆਂ, ਅਲੱਗ-ਅਲੱਗ ਆਈਡੀ ਆਈਡੀਜ਼ ਆ। ਇਹਨੇ ਆਪਣੀ ਪਛਾਣ ਨੂੰ ਛੁਪਾਇਆ, ਅਲੱਗ-ਅਲੱਗ ਆਈਡੀਜ਼ ਬਣਾਈਆਂ ਵਾ।
ਸਰ, Sonia Maan ਨਹੀਂ ਆਮ ਆਦਮੀ ਪਾਰਟੀ ਤੋਂ ਲਿੰਕ, ਇਹ ਵੀ ਕਿਸੇ ਸਿਆਸੀ ਪਾਰਟੀ ਤੋਂ ਲਿੰਕ ਰੱਖਦਾ ਬੰਦਾ?
ਇਹ ਹਾਲੇ ਤਫਤੀਸ਼ ਕਰ ਰਹੇ ਹਾਂ ਜੀ। ਤਫਤੀਸ਼ ਤੋਂ ਬਾਅਦ ਜੋ ਤੱਥ ਆਉਣਗੇ, ਤੁਹਾਨੂੰ ਦੱਸ ਸਾਂਝੇ ਕੀਤੇ ਜਾਣਗੇ।
ਇਹਦੇ ਕੀਤੀ ਗਈ ਹੈ ਜੀ?
ਇਕੱਲਾ ਹੀ ਸੀ, ਇਹਦੇ ਨਾਲ ਹੋਰ ਵੀ ਹੈਗੇ ਕੁਝ ਬੰਦੇ?
ਫਿਲਹਾਲ ਤੇ ਇਕੱਲਾ ਹੀ ਸੀਗਾ ਜੀ। ਇਹਦੀ ਆਈਡੀ ਜਿਹੜੀ ਸੀਗੀ, ਜਿਸ ਆਈਡੀ ਤੋਂ ਇਹਨੇ ਥ੍ਰੈਟ ਕੀਤਾ ਸੀਗਾ, ਉਸ ਆਈਡੀ ਤੋਂ ਹਾਲੇ ਤੱਕ ਇਹਦੇ ਤੱਕ ਪਹੁੰਚੇ ਆ। ਅੱਗੋਂ ਤਫਤੀਸ਼ ਦੇ ਵਿੱਚ ਜਿਸ ਤਰ੍ਹਾਂ ਜਿਸ ਤਰ੍ਹਾਂ ਫੈਕਟਸ ਪਤਾ ਲੱਗਣਗੇ ਜਾਂ ਟੈਕਨੀਕਲ ਐਵੀਡੈਂਸ ਆਏਗੀ, ਉਹਦੇ ਮੁਤਾਬਕ ਅੱਗੋਂ।
ਕੀ ਇਹ ਕੰਮ ਕਰਨਾ ਚਾਹੁੰਦਾ ਜਾਂ ਫਿਰ ਕੋਈ ਇਹਦੇ ਕੋਲ ਕੰਮ ਕਰਾਉਣਾ ਚਾਹੁੰਦਾ ਸੀ?
ਇਹੀ ਚੀਜ਼ਾਂ ਤਫਤੀਸ਼ ਦਾ ਵਿਸ਼ਾ ਹੈ ਜੀ।
ਇਹ ਗੋਲੀਆਂ ਜਿਹੜੇ ਮਾਰਨੀਆਂ ਸੀ, ਉਹ ਪਿਸਟਲ ਹਲੇ ਲੱਭਣੀ ਹੋਣੀ ਤੁਸੀਂ?
ਇਹਨੇ ਆਪਣੀ ਆਈਡੀ ਤੇ ਪਿਸਟਲ ਦੀਆਂ ਫੋਟੋਆਂ ਵੀ ਲਾਈਆਂ ਗਈਆਂ ਜੀ, ਉਹ ਸਾਰੀ ਰਿਕਵਰੀ ਹੋਏਗੀ।